ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਪਠਾਨਕੋਟ ਦੀ। ਪਠਾਨਕੋਟ ਦੀ ਇੱਕ ਬ੍ਰਾਂਚ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਥੇ ਲੋਕਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਸੋਨੇ ਦੇ ਗਹਿਣੇ ਬਣਾਏ ਤੇ ਉਹਨਾਂ ਨੂੰ ਇਸ ਬੈਂਕ ਦੇ ਵਿੱਚ ਰੱਖ ਕੇ ਇਸ ਦੇ ਉੱਤੇ ਲੋਨ ਲਿਆ ਹੋਇਆ ਸੀ। ਤਾਂ ਉਸ ਵੇਲੇ ਗਾਹਕਾਂ ਨੇ ਬ੍ਰਾਂਚ ਦੇ ਵਿੱਚ ਹੰਗਾਮਾ ਕਰ ਦਿੱਤਾ ਜਦੋਂ ਬੈਂਕ ਦੀਆਂ ਤਿਜੋਰੀਆਂ ਦੇ ਵਿੱਚੋਂ ਉਹਨਾਂ ਦਾ ਸੋਨਾ ਗਾਇਬ ਹੋ ਗਿਆ। ਜੀ ਹਾਂ, ਦੱਸ ਦਈਏ ਕਿ ਬੈਂਕ ਦੇ ਵਿੱਚ ਇੱਕ ਵਿਅਕਤੀ ਆਇਆ ਤੇ ਉਸਨੇ ਕਿਹਾ ਕਿ ਉਸਦਾ ਸੋਨਾ ਦਿੱਤਾ ਜਾਵੇ, ਤਾਂ ਉਸਦੇ ਸੋਨੇ ਦੇ ਵਿੱਚ ਕੁਝ ਗਹਿਣੇ ਗਾਇਬ ਸੀ, ਜਿਸ ਦੇ ਚੱਲਦੇ ਇਸ ਨੂੰ ਲੈ ਕੇ ਜਿਹੜਾ ਕਿ ਹੰਗਾਮਾ ਗਾਹਕ ਦੇ ਵੱਲੋਂ ਕੀਤਾ ਗਿਆ। ਉੱਥੇ ਇੱਕ ਮਹਿਲਾ ਜਿਹੜੀ ਕਿ ਕਿਸ਼ਤ ਭਰਨ ਆਈ ਸੀ ਆਪਣੇ ਗੋਲਡ ਲੋਨ ਦੀ, ਤਾਂ ਉਸਨੇ ਵੀ ਕਿਹਾ ਕਿ ਉਸਦੇ ਵੀ ਜਿਹੜਾ ਗੋਲਡ ਇੱਥੇ ਰੱਖਿਆ ਹੋਇਆ ਤਾਂ ਉਸਦੀ ਜਾਂਚ ਕਰਵਾਈ ਜਾਵੇ, ਤੇ ਜਦੋਂ ਉਸਨੇ ਚੈੱਕ ਕੀਤਾ ਤਾਂ ਉਸਦੇ ਵਿੱਚ ਉਸਦੇ ਕੁਝ ਗਹਿਣੇ ਜਿਹੜੇ ਕਿ ਗਾਇਬ ਸੀ, ਜਿਸ ਦੇ ਵਿੱਚ ਉਸਦੇ ਵੱਲੋਂ ਮੁੰਦੀਆਂ ਅਤੇ ਕੰਨਾਂ ਦੇ ਟੌਪਸ ਦੱਸੇ ਜਾ ਰਹੇ ਨੇ। ਤੇ ਬੈਂਕ ਦੇ ਵਿੱਚ ਖੂਬ ਹੰਗਾਮਾ ਹੋਇਆ। ਦੱਸਿਆ ਜਾ ਰਿਹਾ ਕਿ ਪੰਜ ਗਾਹਕਾਂ ਦੇ ਨਾਲ ਇਹ ਵੱਡੀ ਠੱਗੀ ਹੋਈ ਹੈ ਜਾਂ ਕੀ ਹੋਇਆ, ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਾਂਚ ਹੋਣੀ ਚਾਹੀਦੀ ਹੈ, ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਜਾਂਚ ਕਰਵਾਈ ਜਾਵੇ ਕਿ ਉਹਨਾਂ ਦਾ ਤਿਜੋਰੀ ਦੇ ਵਿੱਚ ਰੱਖਿਆ ਆਖਰ ਸੋਨਾ ਕਿਵੇਂ ਗਾਇਬ ਹੋਇਆ, ਕਿਸ ਨੇ ਚੋਰੀ ਕੀਤਾ, ਜਿਹਦੇ ਚੱਲਦੇ ਗਾਹਕਾਂ ਨੇ ਖੂਬ ਹੰਗਾਮਾ ਕੀਤਾ।
ਸਰ, ਪਠਾਨਕੋਟ ਬਾਈਪਾਸ ਮਨਾਪੁਰਮ ਵਾਲੇ ਆ ਨਾ, ਇੱਥੇ ਮੈਂ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ 66 ਗ੍ਰਾਮ, ਅੱਜ ਤੋਂ 1.5 ਤੋਂ 2 ਸਾਲ ਪਹਿਲੇ, ਅਤੇ ਮੈਂ ਆਪਣਾ ਲੋਨ ਟਾਈਮ ਸਿਰ ਪੇ ਕਰ ਰਹੀ ਹਾਂ ਅਤੇ ਹੁਣ ਮੈਨੂੰ ਜਾ ਕੇ ਪਤਾ ਲੱਗਾ ਕਿ ਮੇਰਾ ਗੋਲਡ 24 ਗ੍ਰਾਮ ਵਿੱਚੋਂ ਮਿਸਿੰਗ ਆ।
ਪਤਾ ਕਿੱਦਾਂ ਲੱਗਾ? ਕਢਾਉਣ ਲੱਗਾ, ਵਾਪਸ ਜਾਣ ਲੱਗੇ ਸੀ?
ਨਹੀਂ, ਮੈਂ ਇੰਟਰਸਟ ਪੇ ਕਰਨ ਆਈ ਸੀ, ਲਾਗੇ ਕਸਟਮਰ ਰੌਲਾ ਪਾ ਰਿਹਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ ਅਤੇ ਉਹ ਕਹਿੰਦੇ ਆ ਕਿ ਇੱਥੇ ਗੋਲਡ ਚੋਰੀ ਹੋ ਗਿਆ ਵਾ। ਫਿਰ ਮੈਂ ਨੈਕਸਟ ਡੇ ਆਪਣਾ ਗੋਲਡ ਵੇਖਣ ਆਈ ਅਤੇ ਮੇਰਾ ਗੋਲਡ ਤਿੰਨ ਚਾਰ ਆਈਟਮ ਗੁੰਮ ਸੀਗੀਆਂ, ਤਿੰਨ ਮੇਰੀਆਂ ਰਿੰਗਾਂ, ਇੱਕ ਚੇਨ, ਇੱਕ ਏਅਰਿੰਗ ਸੀਗੇ ਮੇਰੇ। 24 ਗ੍ਰਾਮ ਗੋਲਡ ਮੇਰਾ ਗੁੰਮ ਆ, ਜਿਹੜਾ ਕਿ ਇਹ ਮੰਨ ਨਹੀਂ ਰਹੇ ਹੁਣ, ਜਿਹਦੀ ਕਿ ਇਹਨਾਂ ਦਾ ਇੰਪਲੋਈ ਨੇ ਸਲਿੱਪ ਮੇਰੇ ਕੋਲੋਂ ਲੈ ਕੇ ਰੀਨਿਊ ਕਹਿਣ ਦਾ ਕਰਕੇ ਸਲਿੱਪ ਲੈ ਲਈ ਸੀਗੀ ਅਤੇ ਉਹ ਮੇਰੇ ਕੋਲ ਕੋਈ ਪ੍ਰੂਫ ਨਹੀਂ ਰਿਹਾ। ਹੁਣ ਇਹ ਮੰਨ ਨਹੀਂ ਰਹੇ। ਬਾਕੀ ਜੋ ਮੇਰੇ ਕੋਲ ਐਵੀਡੈਂਸ ਆ, ਇਹ ਆ ਅਤੇ ਇਹਦੇ ਵਿੱਚ ਮੇਰਾ ਨਾਮ ਬੋਲਦਾ ਹਰ ਇੱਕ ਕੰਪਲੇਂਟ ਦੇ ਵਿੱਚ।
ਇਹਦੇ 'ਚ ਪੂਰਾ ਲਿਖਿਆ ਹੋਇਆ ਜੀ ਜੋ ਵੀ ਸੀਗਾ।
ਹਾਂਜੀ।
ਹੁਣ ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ, ਕੀ ਕਹਿਣਾ ਉਹਨਾਂ ਦਾ?
ਇਹ ਮਤਲਬ ਥੋੜ੍ਹਾ ਟਾਈਮ ਦਾ, ਮਹੀਨੇ ਕੁ ਦਾ ਟਾਈਮ ਦੇ ਰਹੇ ਆ ਕਿ ਅਸੀਂ ਸਲਿਊਸ਼ਨ ਕਰ ਦਾਂਗੇ, ਤੁਹਾਡਾ ਗੋਲਡ ਵਾਪਸ ਮਿਲ ਜੇਗਾ।
ਤੇ ਹੁਣ ਪੁਲਿਸ ਵੀ ਮੌਕੇ ਤੇ ਬੁਲਾਈ ਕੀਤੀ ਹੈ?
ਹਾਂਜੀ, ਕਹਿੰਦੇ ਆ ਕਿ ਜੋ ਮਤਲਬ ਜਿਹਨੇ ਚੋਰੀ ਕੀਤੀ ਹੈ ਨਾ, ਅਤੇ ਉਹਦੇ 'ਤੇ FRI ਜਦੋਂ ਹੋ ਜਾਏਗੀ, ਉਦੋਂ ਤੁਹਾਡਾ ਸਲਿਊਸ਼ਨ ਹੋ ਕੇ ਤੁਹਾਨੂੰ ਤੁਹਾਡਾ ਗੋਲਡ ਵਾਪਸ ਦਿੱਤਾ ਜਾਏਗਾ।
ਕਸਟਮਰ ਦਾ ਗੋਲਡ ਰੀਪਲੇਸ ਕੀਤਾ ਹੋਇਆ।
ਰੀਪਲਸ ਮਤਲਬ?
ਰੀਪਲੇਸ ਮਤਲਬ ਨਿਊ ਕੀਤਾ ਹੋਇਆ। 66 ਗ੍ਰਾਮ ਦਾ ਲੋਨ ਬੰਦ ਕਰਾ ਕੇ ਇਹਨਾਂ ਨੇ 24 42 ਗ੍ਰਾਮ ਦਾ ਲੋਨ ਕੀਤਾ ਹੋਇਆ, ਠੀਕ ਹੈ।
ਰੀਨਿਊ। ਹਾਂ। ਅੱਛਾ।
ਉਹਦੀ ਉਹਨਾਂ ਇੰਪਲਾਈ ਤੇ ਉਸਨੇ FIR ਦਿੱਤੀ ਪੰਜਾਂ ਦੇ।
ਮੈਂ ਕਿਹਾ ਸੀਗਾ ਤੇ ਉਹਦਾ 66 ਗ੍ਰਾਮ ਨਾ।
66 ਗ੍ਰਾਮ ਸੀਗਾ ਉਹਨਾਂ ਦਾ।
ਸਰ, ਉਹ ਆਡੀਟਰ ਦੀ ਉਹ ਹੈ, ਇਨਕੁਆਰੀ ਆ, ਉਹ ਵਿਜੀਲੈਂਸ ਬ੍ਰਾਂਚ ਦੀ ਆਡੀਟਰ ਇਨਕੁਆਰੀ ਕਰੂਗੀ। FIR ਪੰਜਾਂ ਇੰਪਲਾਈ ਤੇ ਹੋ ਚੁੱਕੀ ਹੈ, ਠੀਕ ਹੈ।
ਤਦ ਤੱਕ ਕਸਟਮਰ ਵਿਚਾਰਾ ਪਰੇਸ਼ਾਨ।
ਮੈਂ ਉਹੀ ਤਾਂ ਕਹਿ ਰਿਹਾ, ਤੁਹਾਡੇ ਵੱਲੋਂ FIR ਕਰਾਈ ਗਈ ਹੈ?
ਹਾਂ, ਬਿਲਕੁਲ ਸਰ, ਬਿਲਕੁਲ ਪੰਜ।
ਉਹੀ ਤਾਂ ਅਸੀਂ ਪੁੱਛਣਾ ਚਾਹੁੰਦੇ, ਕਦੋਂ ਕਰਾਈ ਗਈ ਤੁਹਾਡੇ ਵੱਲੋਂ FIR?
ਪਿਛਲੇ ਸਰ ਜੁਲਾਈ 'ਚ, 18 ਜੁਲਾਈ ਨੂੰ ਐਪਲੀਕੇਸ਼ਨ ਦਿੱਤੀ ਆਪਾਂ ਨੇ, 18 ਜੁਲਾਈ, ਠੀਕ ਹੈ, ਐਪਲੀਕੇਸ਼ਨ ਦਿੱਤੀ ਹੈ, ਉਹਦੀ ਇਨਕੁਆਰੀ ਹੋ ਰਹੀ ਹੈ।
ਯਾਰ, ਇੱਕ ਮਿੰਟ।
ਇਨਕੁਆਰੀ ਤੋਂ ਬਾਅਦ ਜਿਹੜੀ ਸਰ ਪ੍ਰੋਸੈਸ ਹੋਊਗਾ ਮੈਡਮ, ਉਹ ਪ੍ਰੋਸੈਸ ਥਰੂ ਗੋਲਡ ਮਿਲ ਜੂਗਾ।
ਪਰ ਕੰਪਨੀ ਪ੍ਰੋਸੈਸ ਦੇ ਥਰੂ ਚੱਲਣਾ ਪੈਣਾ ਸਾਰਾ।
ਤੁਹਾਡੇ ਵੱਲੋਂ FIR ਹੋਈ ਪਈ ਨਾ ਉਸ EMPLOYEE ਦੇ ਉੱਪਰ?
ਹਾਂ, ਬਿਲਕੁਲ।
ਕੀ ਨਾਮ ਹੈ EMPLOYEE ਦਾ ਉਹਦਾ?
ਉਹ FIR number ਮਿਲ ਸਕਦਾ ਸਾਨੂੰ?
ਸਰ, ਉਹ ਪੁਲਿਸ ਸਟੇਸ਼ਨ ਮਿਲ ਸਕਦਾ, ਆਪਣੇ ਕੋਲ ਨਹੀਂ ਹੈਗਾ।
ਕਿਹੜੇ ਕਿਹੜੇ ਥਾਣਾ ਤੇ, ਕਿਹੜਾ ਥਾਣਾ ਲੱਗਦਾ?
8 ਨੰਬਰ ਡਿਵੀਜ਼ਨ।
ਅੱਠ ਆ?
8 ਨੰਬਰ ਪੈਂਦਾ।
ਐਪਲੀਕੇਸ਼ਨ ਤੁਹਾਨੂੰ ਫੋਟੋ ਕਾਪੀ ਤੋਂ ਲੈਣੀ ਤਾਂ ਉੱਥੋਂ ਮਿਲ ਸਕਦੀ ਹੈ, 8 ਨੰਬਰ ਡਿਵੀਜ਼ਨ ਤੋਂ।
8 ਨੰਬਰ ਦਾ ਨਾ?
ਹਾਂ, ਬਿਲਕੁਲ।
ਦੇ ਦਿਓ, ਐਪਲੀਕੇਸ਼ਨ ਦੇ ਦਿਓ ਸਾਨੂੰ।
ਨਹੀਂ, ਇੱਥੇ ਐਪਲੀਕੇਸ਼ਨ ਹੈਗੀ ਸਰ, ਉਹ ਸਬਮਿਟ ਕੀਤੀ ਹੋਈ ਆਪਾਂ ਨੇ, ਕਿਉਂਕਿ ਕੰਪਨੀ ਜਿਹੜਾ ਸਰ ਗੋਲਡ ਦੇਊਗੀ ਨਾ, ਕੰਪਨੀ ਕੋਈ ਵੀ ਗੋਲਡ ਦੇ ਰਹੀ ਹੈ, ਕੰਪਨੀ ਪ੍ਰੋਸੈਸ ਕੋਟੇਸ਼ਨ ਲਊਗੀ ਪ੍ਰੋਪਰ, ਸਾਰਾ ਕੁਝ ਪ੍ਰੋਸੈਸ ਥਰੂ ਤੋਂ ਗੋਲਡ ਮਿਲੂਗਾ।
ਕੁਛ ਵੀ ਪ੍ਰੂਫ ਨਹੀਂ।
ਹੁਣ ਇੱਦਾਂ ਮੇਰਾ ਸਰ ਗੁਰਪਿਆਰ ਹੈ।
ਤੁਹਾਡਾ ਸ਼ੁਭ ਨਾਮ ਕੀ ਹੈ? ਹਾਂਜੀ?
ਗੁਰਪਿਆਰ।
ਗੁਰਪਿਆਰ। ਕੀ ਹੋ ਤੁਸੀਂ ਐਜ਼ ਇੱਥੇ?
ਉਹ ਸਰ ਸੌਰੀ,
ਇੰਚਾਰਜ ਨੇ ਇੱਥੇ।
ਕਿਉਂਕਿ ਇੰਚਾਰਜ ਮੈਂ ਇੱਥੇ ਨਹੀਂ ਹੈਗਾ ਸਰ, ਮੈਂ ਤਾਂ ਸੰਗਰੂਰ ਦਾ, ਮੈਂ ਨਹੀਂ ਇੱਥੇ ਦਾ ਹੈਗਾ।
ਜਦੋਂ ਗਾਹਕਾਂ ਦੇ ਵੱਲੋਂ ਬੈਂਕ ਦੇ ਵਿੱਚ ਉਹਨਾਂ ਦੇ ਸੋਨੇ ਦੇ ਚੋਰੀ ਹੋਣ ਨੂੰ ਲੈ ਕੇ ਹੰਗਾਮਾ ਕੀਤਾ ਤਾਂ ਬੈਂਕ ਦੇ ਵਿੱਚ ਮੁਲਾਜ਼ਮਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਕਿ ਆਖਰ ਸੋਨਾ ਕਿਵੇਂ ਗਾਇਬ ਹੋ ਗਿਆ। ਜਿਹਦੇ ਚੱਲਦੇ ਹੁਣ ਜਿੱਥੇ ਗਾਹਕਾਂ ਦੇ ਵੱਲੋਂ ਇਸ ਦੀ ਜਾਂਚ ਪੜਤਾਲ ਦੀ ਮੰਗ ਕੀਤੀ ਜਾ ਰਹੀ, ਦੂਜੇ ਪਾਸੇ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਗਾਹਕਾਂ ਦੇ ਸੋਨੇ ਦੀ ਰਿਕਵਰੀ ਕਰਨ ਦੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਤਾ ਲਗਾਇਆ ਜਾਵੇਗਾ ਕਿ ਤਿਜੋਰੀਆਂ ਦੇ ਵਿੱਚੋਂ ਸੋਨਾ ਕਿਵੇਂ ਗਾਇਬ ਹੋਇਆ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਐਸਆਈ ਗੁਰਮੇਲ ਸਿੰਘ ਜੀ।
ਆਹ ਜਿਹੜਾ ਮਾਮਲਾ ਹੈ ਕੀ ਹੈ ਸਰ?
ਤੇ ਮੁਸਾ ਲੇਡੀਜ਼ ਹੈਗੀ ਕਰਮਜੀਤ ਕੌਰ, ਇਹਨਾਂ ਨੇ ਲੋਨ ਲਿਆ ਸੀਗਾ ਤੇ ਸੋਨਾ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ। ਉਹ ਜਿਹੜੇ ਪੁਰਾਣੇ ਮੁਲਾਜ਼ਮ ਜਿਹੜੇ ਪਹਿਲਾਂ ਕੰਮ ਕਰਦੇ ਸੀ ਇੱਥੇ, ਉਹਨਾਂ ਨੇ ਇਹਨਾਂ ਦਾ ਗੋਲਡ ਜਿਹੜਾ ਥੋੜ੍ਹਾ ਵਿੱਚੋਂ ਹੇਰਾ ਫੇਰੀ ਨਾਲ ਗਾਇਬ ਗੂਬ ਕਰ ਦਿੱਤਾ।
ਕਿੰਨਾ ਸੀਗਾ?
ਇਹਨਾਂ ਦਾ 66 ਗ੍ਰਾਮ ਸੀਗਾ।
ਇਹ ਕਿੰਨਾ ਸ਼ੋਅ ਕਰਦੇ ਪਏ?
ਇਹ ਇਹਨਾਂ 'ਚ 24 ਗ੍ਰਾਮ ਸੋਨਾ ਘੱਟ ਆ ਇਹਨਾਂ ਦਾ।
ਇਹਨਾਂ ਦੀ ਕਿਸ਼ਤਾਂ ਵਗੈਰਾ ਸਾਰੇ ਟਾਈਮ ਤੇ ਦਿੰਦੇ ਨੇ?
ਹਾਂਜੀ।
ਇਹਨਾਂ ਕਿਸ਼ਤ ਵਿਆਜ ਵਗੈਰਾ ਦਿੰਦੇ ਪਏ?
ਤੇ ਉਹ ਸਾਰੇ ਟਾਈਮ ਸਿਰ ਦੇ ਰਹੇ ਆ।
ਤੇ ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ ਮਨੀ ਬਰਾਉਨ ਨੇ?
ਹਾਂ, ਨਾ ਹੋਈ ਗੱਲ। ਉਹ ਕਹਿੰਦੇ ਸਾਡੀ ਨਾ ਇਸ ਸੰਬੰਧ 'ਚ FIR ਦਰਜ ਹੋਣ ਤੋਂ ਬਾਅਦ ਇਹਨਾਂ ਦਾ ਜੋ ਨੁਕਸਾਨ ਆ ਪੂਰਾ ਕੀਤਾ ਜਾਏਗਾ।
FIR ਹੋਣ ਤੋਂ ਬਾਅਦ?
ਹੋਣ ਤੋਂ ਬਾਅਦ ਕੰਪਨੀ ਹੈਗੀ, ਉਹ ਕੰਪਨੀ FIR ਤੋਂ ਬਾਅਦ ਕਰੇਗੀ ਫਿਰ।
ਉੱਦਾਂ ਨਹੀਂ? ਘਟਣ ਦਾ ਸਰ ਕੀ ਕਾਰਨ ਸੀਗਾ? ਜਿਹੜਾ ਇਹਨਾਂ ਕੋਲ ਘਟਣ ਦਾ ਕਾਰਨ ਕੀ ਸੀਗਾ ਕਿ ਇਹਦਾ ਸੋਨਾ ਘੱਟ?
ਹਾਂਜੀ। ਘਟਨਾ ਵਾ ਉਹ ਜਿਹੜੇ ਪਹਿਲਾਂ ਹੀ ਉਹ ਬੰਦੇ ਛੱਡ ਗਏ ਕੰਮ ਤੋਂ, ਉਹਨਾਂ ਨੇ ਹੇਰਾਫੇਰੀ ਕੀਤੀ ਹੋਈ ਫਿਰ ਚੋਰੀ ਚੋਰੀ ਕੀਤਾ ਉਹਨਾਂ ਨੇ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਫਿਲਹਾਲ ਇਹਨਾਂ ਨੇ FIR ਤਾਂ ਗਿਆ, FIR ਤੋਂ ਬਾਅਦ ਹੀ, ਉਸ ਤੋਂ ਬਾਅਦ ਜੇ ਨਾ ਦੇਣਗੇ ਤਾਂ ਫਿਰ ਬਣਦੀ ਕਾਰਵਾਈ ਕੀਤੀ।
ਜਿਹੜੇ ਬੰਦੇ ਪਹਿਲੇ ਛੱਡ ਗਏ, ਉਹਨਾਂ ਕੋਲੋਂ ਹੇਰ ਫੇਰ ਹੋਇਆ ਤੇ ਉਹਨਾਂ ਦੇ ਨਾਲ ਕਾਰਵਾਈ ਕੀਤੀ ਜਾਵੇ।
ਉਹਨਾਂ ਦੇ ਹਾਂ, ਉਹਨਾਂ ਦੇ ਬਾਈ ਨੇਮ ਉਹਨਾਂ ਦੇ ਦਰਖਾਸਤ ਉਹਨਾਂ ਤੇ ਗਈ ਆ, ਉਹ ਤੇ ਇਨਕੁਆਇਰੀ ਹੋ ਰਹੀ ਹੈ ਪੁਲਿਸ ਵੱਲੋਂ।
ਖੈਰ, ਲੋਕ ਸੋਨੇ ਦੇ ਗਹਿਣੇ ਇਹਨਾਂ ਬੈਂਕ ਲੋਨ ਦੇ ਵਿੱਚ ਤਾਂ ਰੱਖਦੇ ਨੇ, ਬੈਂਕਾਂ ਦੇ ਵਿੱਚ ਤਾਂ ਰੱਖਦੇ ਨੇ ਤਾਂ ਕਿ ਸੋਨੇ ਦੇ ਬਦਲੇ ਉਹਨਾਂ ਨੂੰ ਲੋਨ ਮਿਲ ਜਾਵੇ ਅਤੇ ਉਹਨਾਂ ਦਾ ਸੋਨਾ ਵੀ ਸੁਰੱਖਿਅਤ ਰਹੇਗਾ ਤੇ ਆਪਣੇ ਲਿਆ ਹੋਇਆ ਲੋਨ ਜਿਸ ਕਰਕੇ ਉਹ ਲੈਂਦੇ ਨੇ ਕਿ ਉਹਨਾਂ ਨੂੰ ਕੰਮਕਾਜ ਹੁੰਦਾ ਜਾਂ ਫਿਰ ਕਿਸੇ ਦੇ ਦੇਣੇ ਹੋਣਗੇ ਜਾਂ ਫਿਰ ਕੋਈ ਹੋਰ ਕੰਮ ਹੁੰਦਾ, ਬੰਦਾ ਸੋਨੇ ਦੇ ਗਹਿਣੇ ਰੱਖ ਕੇ ਲੋਨ ਲੈ ਲੈਂਦਾ। ਪਰ ਜੇਕਰ ਉਹਨਾਂ ਦਾ ਲੋਨ ਬੈਂਕਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਤਾਂ ਫਿਰ ਘਰਾਂ ਦੇ ਵਿੱਚ ਕਿਵੇਂ ਸੁਰੱਖਿਅਤ ਹੋ ਸਕਦਾ? ਜਿਹਦੇ ਚੱਲਦੇ ਹੁਣ ਦੇਖਣਾ ਹੋਵੇਗਾ ਪੁਲਿਸ ਵੱਲੋਂ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਜਾਂਦੀ ਤਾਂ ਕਿ ਪਤਾ ਲੱਗ ਸਕੇ ਕਿ ਆਖਰ ਬੈਂਕ ਦੇ ਵਿੱਚੋਂ ਸੋਨਾ ਗਾਇਬ ਕਿਵੇਂ ਹੋਇਆ।